ਸਿੱਧੀ ਜੀ ਗੱਲ ਹੈ, ਇਹੀ ਹੋਈ।
ਮੰਤਰੀ ਨਾਲ ਚਲਾ ਲਓ, ਐਸਡੀਐਮ ਸਾਹਿਬ ਨੂੰ ਕਹਿ
ਮੇਰੇ ਪਾਸ
ਸਿੱਖਿਆ ਮੰਤਰੀ ਕਹਿੰਦੇ ਮੇਰੇ ਹੱਥ ਨਹੀਂ, ਵਿੱਤ ਮੰਤਰੀ ਨਾਲ ਕਰਾ ਦਿਓ।
ਸਿੱਖਿਆ ਵਿਭਾਗ ਦੇ ਅਧਿਆਪਕ ਮੰਤਰੀ ਦੇ ਵੱਸ 'ਚ ਨਹੀਂ।
ਯਾਰ ਸੁਣ ਲੈ ਇੱਕ ਮਿੰਟ, ਤੁਹਾਡੇ ਚੋਂ ਇੱਕ ਬੰਦਾ ਫੇਰ ਗੱਲ ਕਰੇਗਾ। ਪਰਮਵੀਰ ਨਾਲ ਮੇਰੀ ਗੱਲ ਹੋਈ ਹੈ ਪਹਿਲਾਂ ਵੀ, ਮੈਂ ਦੁਬਾਰਾ ਆਇਆ ਸਾਡੇ ਨਾਲ, ਮੈਨੂੰ ਨਹੀਂ ਪਤਾ ਹੈ ਨਾਰੇ ਲਾਇਆ, ਰੌਲਾ ਪੂਰਾ ਪੈ ਰਿਹਾ ਸੀਗਾ। ਮੈਂ ਇਹਨਾਂ ਨੂੰ ਫੋਨ ਲਾ ਕੇ ਕਿ ਵੀ ਆਪਾਂ ਸਪੀਕਰ ਫੋਨ ਤੇ ਲੱਗ ਗਏ। ਹੁਣ ਕੀ ਗੱਲ ਹੋਈ, ਕੀ ਨਹੀਂ ਹੋਈ, ਇੱਕ ਗੱਲ ਹੁੰਦੀ ਆ, ਮੈਂ ਆਪਣੇ ਦਫ਼ਤਰ 'ਚ ਬੈਠਾ, ਯਾਰ ਤੁਸੀਂ ਨਾ ਰਿਕਾਰਡ ਕਰੋ। ਨਹੀਂ ਕੀ ਫਾਇਦਾ ਆਫ the record ਗੱਲ ਕਰਦੇ ਹੋ, ਇਹਦਾ ਭਰਾ ਕਰ ਰਹੇ ਆ, ਇਹਦਾ ਡਿਪਟੀ ਥੋੜੀ ਕਰ ਰਹੇ ਆ। ਅੱਛਾ, ਉਹ ਗੱਲ ਕੀ ਹੋਈ, ਮੈਨੂੰ ਜਿੱਦਾਂ ਮੈਨੂੰ ਉਨਾਹਠ ਚੁਰਾਨਵੇਂ ਵਾਲਿਆਂ ਦਾ ਪਤਾ, ਉਹਨਾਂ ਦੇ ਮੈਂ ਵਿੱਚ ਵੜਿਆ ਸੀ, ਸਵਾ ਸਾਲ ਬੈਠ ਗਏ। ਮੈਨੂੰ ਇਹਨਾਂ ਦਾ ਪਤਾ ਜਿਹੜੇ ਆ ਦੂਸਰੇ ਆ, ਹਾਂ, ਤੇਈ ਚੌਂਕ ਵਾਲੇ। ਉਹ ਜਸਵਿੰਦਰ ਕਿਹੜੀ ਸੀਗੀ ਗਿਆਰਾਂ ਅਠਵੰਜਾ, ਸਾਰਾ ਕੇਸ ਪਤਾ। ਉਹ ਪਹਿਲਾਂ ਤਰੀਕਾ ਹੁੰਦਾ ਮੁੰਡਾ।
ਤਿੰਨ ਸਾਲ ਹੋ ਗਏ ਕੰਟੀਨਿਊਸਲੀ ਉਰੇ ਆਉਂਦੇ ਆ। ਦੋ ਹਜ਼ਾਰ ਬਾਈ ਚ ਵੀ ਆਏ ਸੀ, ਤੇਈ ਚ ਵੀ ਆਏ ਸੀ, ਚੌਵੀ ਚ ਵੀ ਆਏ ਸੀ, ਅੱਜ ਪੱਚੀ ਆ ਗਏ। ਨੈਸ਼ਨਲ ਨਿਊਜ਼। ਬਸ ਹੁਣ ਤੁਸੀਂ ਅੰਦਾਜ਼ਾ ਲਾ ਲਓ, ਬਾਈ, ਤੇਈ, ਚੌਵੀ, ਪੱਚੀ।
ਚਲੋ ਜੀ, ball is in your court, you carry on. ਇਹ ਗੱਲ ਕਰ ਹਟ ਯਾਰ, ਐਫਐਮ ਨੂੰ ਕੀ ਸਮਝਦੇ ਤੁਸੀਂ? ਉਹ ਤਾਂ ਸਾਡਾ ਲੋਕਲ ਐਮਐਲਏ ਆ, ਤਾਂ ਉਹਦੇ ਨਾਲ ਗੱਲ ਕਰ ਲਈ ਦੀ, ਐਫਐਮ ਨਾਲ ਅਸੀਂ ਕਿੱਥੋਂ ਕਰ ਲਾਂਗੇ?
ਹੋ ਜਾਂਦੀ ਹੁੰਦੀ ਹੈ ਜੀ।
ਸਰ, ਐਫਐਮ ਨੂੰ ਵੀ ਅਸੀਂ ਵੋਟਾਂ ਪਾ ਕੇ ਬਣਾਇਆ, ਕੋਈ ਉੱਪਰੋਂ ਤਾਂ ਨਹੀਂ ਆ ਗਿਆ ਨਾ। ਅਸੀਂ ਵੋਟਾਂ ਪਾ ਕੇ ਬਣਾਇਆ, ਸਾਡੀਆਂ ਵੋਟਾਂ ਨਾਲ ਬਣਿਆ। ਜੇ ਜਨਤਾ ਨਹੀਂ ਗੱਲ ਨਹੀਂ ਸੁਣਨੀ ਤੇ ਕਿਹਨੇ ਸੁਣਨੀ ਹੈ, ਤੁਸੀਂ ਦੱਸੋ ਮੈਨੂੰ। ਸਤਾਰਾਂ ਚ ਮੈਨੀਫੈਸਟੋ 'ਚ ਲਿਖਿਆ, ਬਾਈ ਚ ਮੈਨੀਫੈਸਟੋ 'ਚ ਲਿਖਿਆ, ਤੁਸੀਂ ਆਪੇ ਦੇਖੋ ਨਾ, ਬਾਈ ਚ ਮੈਨੀਫੈਸਟੋ 'ਚ ਲਿਖਿਆ, ਸਤਾਰਾਂ ਚ ਮੈਨੀਫੈਸਟੋ 'ਚ ਲਿਖਿਆ।
ਮੈਂ ਬਹੁਤ
ਝੂਠੇ ਮੰਤਰੀ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਸਿੱਖਿਆ ਮੰਤਰੀ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਸਿੱਖਿਆ ਮੰਤਰੀ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ।
ਠੀਕ ਹੈ, ਉਸ ਤੋਂ ਬਾਅਦ ਐਫ ਫੇਰ ਮਿਨਿਸਟਰ ਸਾਹਿਬ ਦੇ ਨਾਲ ਉਹਨਾਂ ਦਾ ਵੀ ਹੱਲ ਹੋਣ ਵਾਲਾ ਮਸਲਾ ਨਹੀਂ ਸੀ। ਜਿੱਦਾਂ ਇਹਦੇ ਤੁਹਾਡੇ ਵਾਲੇ ਕਹਿੰਦੇ ਆ ਨਾ ਵੀ ਇਹ ਹੱਲ ਇਹ ਹੱਲ ਇੰਨੀ ਜਲਦੀ ਨਹੀਂ ਹੋਣਾ, ਉਹ ਯਾਰ ਉਹ
ਨਹੀਂ ਆਖੀ ਹਾਂ।
ਉਹਦੇ ਵਿੱਚ ਜਿੱਦਾਂ You can always come.
ਨੂੰ ਆਉਣ
Otherwise, let me talk to you.
ਹਾਂਜੀ, ਚਲੋ ਦੱਸੋ।
You are more than welcome. You can always. ਹੁਣ ਹੁਣ ਕੀ ਆ, ਜਿਹੜੀ ਮੇਰੇ ਮੇਰੇ ਹੱਥ ਵੱਸ ਕੀ ਆ? ਮੈਂ ਤਾਂ ਹੈਗਾ ਪੁਲਿਸ ਵਾਲਾ, ਮੈਂ ਤਾਂ ਤੁਹਾਨੂੰ ਜਾਣ ਤੋਂ ਰੋਕਣਾ, ਤੁਸੀਂ ਉੱਥੇ ਜਾ। ਇਹਦੇ ਨਾਲ ਨਾ ਮੇਰਾ ਮਸਲਾ ਹੱਲ ਹੈ, ਨਾ ਤੁਹਾਡਾ ਹੱਲ ਹੈ। ਮੈਂ ਤਾਂ ਤੁਹਾਡੀ ਇੱਕ ਹੈਲਪ ਕਰ ਸਕਦਾ, ਮੈਂ ਤੁਹਾਡੀ ਹਾਂ ਮੈਂ ਤੁਹਾਡੀ ਇੱਕ ਹੈਲਪ ਕਰ ਸਕਦਾ। ਮੈਂ ਮੈਂ ਗੱਲ ਕਰਕੇ ਕਰਦਾ ਪਿਆ ਜੀ। ਤੇ ਹੁਣ ਜਿਹੜੀ ਗੱਲ ਕਰਾਈ, ਮੈਨੂੰ ਨਹੀਂ ਪਤਾ ਕੀ ਗੱਲ ਹੋਈ। ਹੁਣ ਮੈਂ ਜਦੋਂ ਆਊਗੇ, ਅੱਜ ਵੀ ਸੁਬਾਹ ਯੂਨੀਅਨ ਸੀਗੀ, ਠੀਕ ਆ, ਮੇਰੀ ਇੱਕ ਵਾਰੀ ਵੀ ਗੱਲ ਨਹੀਂ ਹੋਈ। ਕਈ ਵਾਰੀ ਕਈ ਤੁਹਾਡੇ ਜਿਹੜੇ ਯੂਨੀਅਨ ਲੀਡਰ ਹੈਗੇ, ਮੇਰੇ ਨਾਲ ਗੱਲ ਕਰ ਲੈਂਦੇ ਕਿ ਸਰ, ਤੁਹਾਡਾ ਆਹ ਮਸਲਾ, ਬਹੁਤਿਆਂ ਦੇ ਹੱਲ ਹੋਏ ਵੀ ਆ, ਕਈ ਕੱਚੀਆਂ ਮੈਂ ਮਿਲਦੀਆਂ, ਕੱਲ੍ਹ
ਚਲੋ ਹੁਣ ਸਰ ਗੱਲ
ਉਹਦਾ ਵੀ ਜਵਾਬ ਦਿਆਂ ਨਾ ਕੁੜੀ ਦਾ।
ਇੱਕ ਮਿੰਟ, ਕੋਈ ਨਾ ਬੋਲੋ, ਇੱਕ ਮਿੰਟ ਜੀ, ਕੋਈ ਨਹੀਂ ਬੋਲੂਗਾ, ਇੱਕ ਮਿੰਟ ਕੰਪਲੀਟ ਕਰਨ ਤੋਂ ਆਪਾਂ ਫੇਰ ਫੇਰ ਗੱਲ।
ਉਹ ਵੀ ਵਿਚਾਰੀ ਅੱਛਾ, ਹੁਣ ਹੁਣ ਭਾਈ ਸਾਹਿਬ ਨਾਲ ਗੱਲ, ਇਹ ਆਉਂਦੇ ਹੀ ਕਹਿੰਦੇ, ਮੈਂ ਕਿਹਾ ਭਾਈ ਆਪਾਂ ਚਾਹੁੰਦੇ ਕੀ ਆ? ਤੇ ਇਹ ਕਹਿੰਦੇ ਗੱਲ। ਮੈਂ ਕਿਹਾ ਆਪਾਂ ਸਕਫਲ ਨਹੀਂ ਕਰਨੀ, ਕੁਛ ਨਹੀਂ ਕਰਨਾ, ਆਪਾਂ ਗੱਲ ਕਰਨੀ। ਮੈਂ ਉਸੀ ਵੇਲੇ ਗੱਲ ਕੀਤੀ, ਇਹ ਤਿੰਨ ਮਿੰਟ ਗੱਲ ਹੋਈ, ਮੈਨੂੰ ਨਹੀਂ ਪਤਾ ਕੀ ਗੱਲ ਹੋਈ। ਉਸ ਤੋਂ ਬਾਅਦ ਹੁਣ ਅਗਲੀ ਗੱਲ ਇਹ ਕਰ ਰਹੇ ਆ ਹੁਣ ਭਾਈ ਸਾਹਿਬ ਦੁਬਾਰਾ ਕਿ ਜਾਣਾ। ਮੈਂ ਕਿਹਾ ਉਹ ਮੈਂ ਜਾਣ ਨਹੀਂ ਦੇਣਾ, ਮੈਂ ਡਿਊਟੀ ਬਾਉਂਡ ਆ। ਤੇ ਹੁਣ ਮਸਲਾ ਕੀ ਹੈ ਕਿ ਇਹ ਕਹਿੰਦੇ ਤੁਸੀਂ ਗੱਲ ਕਰੋ। ਹੁਣ ਮੈਂ ਇੱਦਾਂ ਹਵਾ 'ਚ ਨਹੀਂ ਗੱਲ ਕਰਦਾ, ਮੇਰੇ ਨਾਲ ਬਹਿ ਜਾਓ, ਤੁਸੀਂ ਜਾਣਾ ਜਾਓ, ਤੁਸੀਂ ਰੋਕੋ। ਜਿਹੜਾ ਬੰਦਾ ਮੈਨੂੰ ਚੰਗੀ ਤਰ੍ਹਾਂ ਕੇਸ ਸਮਝਾ ਸਕਦਾ, ਮੈਂ ਆਪਦੇ ਐਸਡੀਐਮ ਨਾਲ ਬੈਠ ਕੇ ਅਸੀਂ ਗੱਲ ਕਰ, ਡੀਸੀ ਸਾਹਿਬ ਨਾਲ ਗੱਲ ਕਰਕੇ ਅਸੀਂ ਟਾਈਮ ਲੈ ਕੇ ਫੇਰ ਗੱਲ ਹੋ ਸਕਦੀ ਹੈ। ਅਦਰਵਾਈਜ਼ ਬ੍ਰਦਰ, ਇੱਕ ਵਾਰੀ ਇੱਕ ਗੱਲ ਕਰਾਤੀ ਆ, ਇਸ ਤੋਂ ਬਾਅਦ ਮੇਰੇ ਤੋਂ ਕੋਈ ਚਾਹੁੰਦੇ ਹੋ, otherwise this is not my duty, ਇਹ ਸਿਵਲ ਮਹਿਕਮੇ ਦੀ ਡਿਊਟੀ ਆ। ਆ ਖੜੇ ਆ।
ਇਹਨਾਂ ਨੂੰ ਗੱਲ ਕਰੋ ਜੀ ਸਰ।
ਜਿਹੜਾ ਅਧਿਆਪਕਾਂ ਨਾਲ ਗਿਆ, ਜਿਹੜਾ ਅਧਿਆਪਕਾਂ ਨਾਲ ਗਿਆ, ਪੰਜਾਬ ਸਰਕਾਰ ਮੁਰਦਾਬਾਦ, ਮੰਗਾਂ ਨਹੀਂ ਮੰਨਦੀ ਮੁਰਦਾਬਾਦ, ਇਹ ਝੂਠ ਬੋਲਦੇ ਮੁਰਦਾਬਾਦ, ਇਹ ਲਾਰੇ ਲਾਉਂਦੇ ਮੁਰਦਾਬਾਦ, ਇਹ ਲਾਰਾ ਲੱਪਾ ਨਹੀਂ ਚਲੇਗਾ, ਇਹ ਟਾਲ ਮਟੋਲ ਨਹੀਂ ਚਲੇਗੀ, ਇਹ ਹਿਟਲਰ ਸ਼ਾਹੀ ਨਹੀਂ ਚਲੇਗੀ, ਇਹ ਤਾਨਾਸ਼ਾਹੀ ਨਹੀਂ ਚਲੇਗੀ, ਇਹ ਧੱਕੇਸ਼ਾਹੀ ਨਹੀਂ ਚਲੇਗੀ, ਇਹ ਧੱਕੇ ਕਰਦੇ ਮੁਰਦਾਬਾਦ, ਗੱਲ ਨਹੀਂ ਸੁਣਦੇ ਮੁਰਦਾਬਾਦ, ਝੂਠ ਬੋਲਦੇ ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ, ਸਾਡੀਆਂ ਮੰਗਾਂ ਪੂਰੀਆਂ ਕਰੋ। ਇਹ ਲਾਰਾ ਲੱਪਾ ਨਹੀਂ ਚਲੇਗਾ।
ਤੁਸੀਂ ਸਾਰਾ।
ਬਈ ਸਾਥੀਓ, ਜਿਹੜੇ ਵੀ ਸਾਥੀ ਜਿੱਥੇ ਜਿੱਥੇ ਖੜੇ ਆ, ਉੱਥੇ ਬੈਠਣ ਦੀ ਕਿਰਪਾਲਤਾ ਕਰੋ। ਸਾਰੇ ਸਾਥੀਆਂ ਨੂੰ ਬੇਨਤੀ ਕੀਤੀ ਜਾਂਦੀ ਆ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹੋ ਬਰਬਾਦ। ਸਾਥੀਓ, ਬੈਠਣ ਦੀ ਕਿਰਪਾਲਤਾ ਕਰੋ ਔਰ ਮੈਂ
ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹ ਲਾਰੇ ਲੱਪੇ ਲਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹ ਝੂਠੇ ਵਾਅਦੇ ਕਰਕੇ ਮੁਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹ ਝੂਠਾ ਸਿੱਖਿਆ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹ ਝੂਠੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਇਹ ਝੂਠੇ ਇਨਕਲਾਬੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਨਾਲੇ ਮੰਗਣਾ ਵੀ ਕੀ ਆ, ਸਾਡਾ ਹੱਕ ਬਣਦਾ, ਅਸੀਂ ਕੋਈ ਮੰਗਣ ਥੋੜੀ ਆਏ, ਮੰਗਤੇ ਥੋੜੀ ਆ।
ਆਪ ਤਾਂ ਪ੍ਰਧਾਨ ਜੀ, ਉਹ ਵਿਚਾਰਾ ਜਿਹੜਾ ਮਰਨ ਵਾਸਤੇ ਬੈਠਾ, ਉਹਨੂੰ ਮਾਈਨਰ ਅਟੈਕ ਆ ਗਿਆ। ਜੇ ਮੇਜਰ ਆ ਗਿਆ, ਫਿਰ ਉਹਦੇ ਪਿਆਰ ਪਰਿਵਾਰ ਨੂੰ ਕੀ ਜਵਾਬ ਦੇਵਾਂਗੇ ਅਸੀਂ? ਉਹ ਫੇਰ ਸਾਡੇ ਲਈ ਫੇਰ ਨਹੀਂ ਵਿਚਾਰਾ ਕੁਝ ਖਾ ਰਿਹਾ।
ਇਹ ਦੋ ਜਾਂ ਚਾਰ ਲੋਕੋ, ਐਵੇਂ ਭਰਮ ਹੈ ਸਾਡੇ ਹਾਕਮਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ। ਓਏ ਅਸੀਂ ਵੱਡਿਆਂ ਟੁੱਕਿਆਂ ਮੁੱਕਦੇ ਨਹੀਂ, ਬੜੀ ਲੰਬੀ ਹੈ ਸਾਡੀ ਕਤਾਰ ਲੋਕੋ, ਬੜੀ ਲੰਬੀ ਹੈ ਸਾਡੀ ਕਤਾਰ ਲੋਕੋ। ਇਹ ਕਾਲਖ ਦੇ ਵਣਜਾਰਿਓ, ਚਾਨਣ ਕਦੀ ਹਰਿਆ ਨਹੀਂ। ਇਹ ਕਾਲਖ ਦੇ ਵਣਜਾਰਿਓ, ਚਾਨਣ ਕਦੇ ਹਰਿਆ ਨਹੀਂ। ਇਹ ਕਿਰਨਾਂ ਦੇ ਕਾਤਲੋ, ਸੂਰਜ ਕਦੇ ਮਰਿਆ ਨਹੀਂ। ਇਹ ਕਿਰਨਾਂ ਦੇ ਕਾਤਲੋ, ਸੂਰਜ ਕਦੇ ਮਰਿਆ ਨਹੀਂ। ਸਾਡੇ ਸਾਰੇ ਭਰਾ ਭੈਣਾਂ ਸੂਰਜਾਂ ਵਾਂਗੂ ਚਮਕਦੇ ਨੇ। ਸਾਡੀਆਂ ਭੈਣਾਂ ਅੱਜ ਦੀ ਲੜਾਈ ਵਿੱਚ ਸਭ ਤੋਂ ਅੱਗੇ ਨੇ। ਅੱਜ ਇਹਨਾਂ ਨੂੰ ਲੱਗਦਾ ਸੀ ਨਾ ਵੀ ਅਸੀਂ ਇਹਨਾਂ ਦਾ ਬੈਰੀਕੇਡ ਦੋ ਜਗ੍ਹਾ ਲਾ ਕੇ ਤੇ ਅਸੀਂ ਕੋਠੀ ਤੱਕ ਇਹਨਾਂ ਨੂੰ ਪਹੁੰਚਣ ਨਹੀਂ ਦੇਣਾ। ਅੱਜ ਸਾਡੀ ਜਿੱਤ ਆ, ਅਸੀਂ ਕੋਠੀ ਤੱਕ ਪਹੁੰਚੇ, ਪਿੱਟ ਸਿਆਪਾ ਕੀਤਾ, ਨਾਅਰੇਬਾਜ਼ੀ ਕੀਤੀ, ਰੱਜ ਕੇ ਜਲੂਸ ਕੱਢਿਆ ਇਸ ਸਰਕਾਰ ਦਾ ਹੀ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸਾਨੂੰ ਪਤਾ ਸੀ, ਸਾਨੂੰ ਵੀ ਪਤਾ ਸੀ ਵੀ ਇਹ ਹਰਜੋਤ ਬੈਂਸ ਜੀ ਇੱਥੇ ਹੈਗੇ ਨਹੀਂ ਆ, ਪਰ ਅਸੀਂ ਸਿਰਫ ਇਹਨਾਂ ਦਾ ਪਿੱਟ ਸਿਆਪਾ ਕਰਨ ਆਏ ਸੀ।
ਪੰਜਾਬ ਸਰਕਾਰ ਮੁਰਦਾਬਾਦ।
ਇਹਨਾਂ ਦੇ ਪਿੰਡ ਵਾਲਿਆਂ ਨੂੰ ਇਹ ਦੱਸਣਾ ਸੀ ਵੀ ਜਿਹੜਾ ਬੰਦਾ ਤੁਸੀਂ ਵੀ ਚੁਣ ਲਿਆ, ਉਹ ਬੰਦੇ ਦੀ ਔਕਾਤ ਆ ਆ ਕਿ ਵਾਅਦੇ ਕਰਕੇ ਮੁੱਕਰ ਜਾਂਦਾ ਉਹ ਬੰਦਾ, ਆਪਣੇ ਟਵਿੱਟਰ ਹੈਂਡਲ ਤੇ ਪਾ ਕੇ ਕਿ ਮੈਂ ਕੰਪਿਊਟਰ ਅਧਿਆਪਕਾਂ ਨੂੰ ਛੇਵਾਂ ਪੇ ਕਮਿਸ਼ਨ ਦਊਂਗਾ ਤੇ ਮੁੱਕਰ ਜਾਂਦਾ ਆ, ਮੀਟਿੰਗ ਦੇ ਕੇ ਮੁੱਕਰ ਜਾਂਦਾ। ਅੱਜ ਉਹਨੂੰ ਪਤਾ ਸੀ ਕਿੰਨੇ ਦਿਨ ਹੋ ਗਏ ਰੈਲੀ ਅਨਾਉਂਸ ਹੋਈ ਨੂੰ, ਭੱਜ ਗਿਆ ਸਵੇਰੇ ਸਵੇਰੇ। ਕਿਉਂ? ਉਹਦਾ ਫਰਜ਼ ਬਣਦਾ ਸੀ ਵੀ ਇੱਥੇ ਰਹਿੰਦਾ ਤੇ ਸਾਡੇ ਨਾਲ ਗੱਲ ਕਰਦਾ, ਸਾਨੂੰ ਮਿਲਦਾ। ਇਸ ਕਰਕੇ ਸਾਥੀਓ, ਸਾਡੇ ਉੱਥੇ ਦੋ ਸਤਾਰੇ, ਇੱਕ ਜੌਨੀ ਸਿੰਗਲਾ ਜੀ ਜਿਨ੍ਹਾਂ ਦਾ ਬਾਈ ਦਸੰਬਰ ਤੋਂ ਮਰਨ ਵਰਤ ਚੱਲ ਰਿਹਾ ਸੀ, ਉਹਨਾਂ ਨੂੰ ਜਬਰੀ ਪ੍ਰਸ਼ਾਸਨ ਨੇ ਚੁੱਕ ਕੇ ਰਜਿੰਦਰਾ ਹਸਪੀਟਲ ਐਡਮਿਟ ਕਰਵਾ ਦਿੱਤਾ। ਉਹ ਸਮਝ ਲਓ ਹਸਪੀਟਲ ਨਹੀਂ, ਉਹ ਹਿਰਾਸਤ 'ਚ ਰੱਖਿਆ ਹੋਇਆ ਉਹਨਾਂ ਨੂੰ। ਇਹ ਅਸੀਂ ਜਿਹੜੀ ਇਹਨਾਂ ਦੀ ਨਾਕਾਮੀ ਨੂੰ ਕਦੀ ਬਰਦਾਸ਼ਤ ਨਹੀਂ ਕਰਾਂਗੇ। ਉਹ ਸਾਥੀ ਦੇ ਨਾਲ ਆ ਅਸੀਂ, ਅਸੀਂ ਸਾਰੇ ਨਾਲ ਆ, ਸਾਡੇ ਪਰਿਵਾਰ ਨਾਲ ਆ, ਪੰਜਾਬ ਦੀ ਸਾਰੀ ਜਨਤਾ ਨਾਲ ਆ, ਸਾਰੀਆਂ ਜਥੇਬੰਦੀਆਂ ਨਾਲ ਆ। ਹੁਣ ਸਾਡਾ ਦੂਜਾ ਸਾਥੀ ਰਣਜੀਤ ਸਿੰਘ ਜੀ ਉੱਥੇ ਮਰਨ ਵਰਤ ਤੇ ਆ। ਸਾਡੇ ਸਾਥੀ ਦਾ ਰਜਿੰਦਰਾ ਹਸਪੀਟਲ ਵਿੱਚ ਵੀ ਮਰਨ ਵਰਤ ਚੱਲ ਰਿਹਾ ਤੇ ਜਿਹੜਾ ਰਣਜੀਤ ਸਿੰਘ ਆ ਉਹ ਸੰਗਰੂਰ ਮੋਰਚੇ ਵਿੱਚ ਡਟਿਆ ਆ। ਬਸ ਸਾਰੇ ਜਾਣਿਆਂ ਨੂੰ ਇਹੀ ਅਪੀਲ ਆ ਕਿ ਹੁਣ ਇਹਨਾਂ ਸਰਕਾਰਾਂ ਨੂੰ ਮਰਜ਼ੀ ਕਰਨ ਨਹੀਂ ਦੇਣੀ। ਹੁਣ ਇਹਨਾਂ ਦੀ ਅੱਜ ਸਿਰਫ ਗੇਟ ਅੱਗੇ ਬੈਠੇ ਆ ਨਾ, ਅਗਲੀ ਵਾਰ ਇਹਨਾਂ ਨੂੰ ਦੱਸਾਂਗੇ ਵੀ ਇਹ ਤੋਂ ਗਾਂਹ ਹੀ ਕਿੱਥੇ ਜਾਂਦੇ ਆ। ਇਸ ਕਰਕੇ।
ਕਰੋ ਸਿਆਪਾ ਹਾਏ ਹਾਏ, ਖੱਟ ਸਿਆਪਾ ਹਾਏ ਹਾਏ, ਇਹ ਗੁਰ ਸਿਆਪਾ ਹਾਏ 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 ਹਾਏ, ਪਿੱਟ ਸਿਆਪਾ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਸਿੱਖਿਆ ਮੰਤਰੀ ਮੁਰਦਾਬਾਦ, ਮਰਨ ਵਰਤ ਵਾਲੇ ਸਾਥੀ ਜਿੰਦਾਬਾਦ।
ਹੋਇਆ ਸੀ, ਉਹਦੇ ਉੱਤੇ ਬਕਾਇਦਾ ਲਿਖਿਆ ਸੀ ਵੀ ਪੰਜਾਬ ਸਰਕਾਰ ਦੇ ਵਿੱਚ ਕੰਪਿਊਟਰ ਅਧਿਆਪਕਾਂ ਦੀਆਂ ਸੇਵਾਵਾਂ ਰੈਗੂਲਰ ਕੀਤੀਆਂ ਜਾਂਦੀਆਂ ਵਾ ਔਰ ਇਹਨਾਂ ਦੇ ਉੱਤੇ ਪੰਜਾਬ ਸਿਵਲ ਸਰਵਿਸ ਰੂਲ ਜਿਹੜੇ ਆ ਉਹ ਅਪਲਾਈ ਹੋਣਗੇ। ਔਰ ਪਰ ਪਹਿਲੀਆਂ ਸਰਕਾਰਾਂ ਤੇ ਚਲੋ ਜਿਸ ਤਰ੍ਹਾਂ ਵੀ ਸੀ ਉਹ ਕਰਦੀਆਂ ਰਹੀਆਂ, ਪਰ ਇਹ ਸਰਕਾਰ ਨੇ ਹੱਦ ਹੀ ਕਰਤੀ ਆ। ਜਿਹੜੇ ਬੈਨੀਫਿਟ ਸਾਨੂੰ ਸਮੇਂ-ਸਮੇਂ ਤੇ ਸੀਐਸਆਰ ਰੂਲ ਦੇ ਅਧੀਨ ਮਿਲਦੇ ਸੀ, ਉਹ ਵੀ ਇਹਨਾਂ ਨੇ ਬੰਦ ਕਰਤੇ। ਛੇਵਾਂ ਪੇ ਕਮਿਸ਼ਨ ਅੱਜ ਸਕੂਲ ਦੇ ਵਿੱਚ ਹਰ ਇੱਕ ਅਧਿਆਪਕ ਨੂੰ ਆ, ਸਾਡੇ ਮੁਲਾਜ਼ਮਾਂ ਨੂੰ, ਸਾਰਿਆਂ ਨੂੰ ਮਿਲ ਚੁੱਕਾ ਵਾ, ਪਰ ਇਕੱਲੇ ਕੰਪਿਊਟਰ ਅਧਿਆਪਕ ਆ ਜਿਨ੍ਹਾਂ ਨੂੰ ਛੇਵਾਂ ਪੇ ਕਮਿਸ਼ਨ ਨਹੀਂ ਦਿੱਤਾ ਗਿਆ।